ਸਤਿ ਸ਼੍ਰੀ ਅਕਾਲ, ਮੈਂ Dr Gazal, Dr Gazal Homoeopathic clinic Jaito ਵਿਖੇ ਪ੍ਰੈਕਟਿਸ ਕਰ ਰਹੀ ਹਾਂ। ਆਪ ਸਭ ਨਾਲ ਸਾਂਝਾ ਕਰਾਂਗੀ ਐਪੀਸਟੈਕਸਿਸ ਕੀ ਹੈ। ਨੱਕ ਦੇ ਵਿੱਚੋਂ ਖੂਨ ਦਾ ਚੱਲਣਾ, ਨਕਸੀਰ ਫੁੱਟਣਾ, ਉਸ ਨੂੰ ਐਪੀਸਟੈਕਸਿਸ ਆਖਦੇ ਹਨ। ਉਸ ਦੇ ਬਹੁਤ ਸਾਰੇ ਕੇਸਿਸ ਗਰਮੀਆਂ ਦੇ ਮੌਸਮ ਵਿੱਚ ਦੇਖਣ ਨੂੰ ਮਿਲਦੇ ਹਨ। ਛੋਟੇ ਬੱਚੇ ਹੋਣ, ਬਜ਼ੁਰਗ ਹੋਣ ਜਾਂ ਕਿਸੇ ਦੇ ਵਿੱਚ ਵੀ ਨੋਜ਼ ਬਲੀਡ ਦੇਖਣ ਨੂੰ ਮਿਲਦਾ ਹੈ। ਨੋਜ਼ ਬਲੀਡ ਦੇ ਕਈ ਸਾਰੇ ਕਾਰਨ ਹੋ ਸਕਦੇ ਹਨ। ਬੇਸਿਕ ਕਾਰਨ ਹੈ ਕਿ ਤੁਸੀਂ ਜਾਂ ਕੋਈ ਵੀ ਬੱਚਾ ਜਿਹੜਾ ਬਾਰ-ਬਾਰ ਨੋਜ਼ ਦੇ ਵਿੱਚ ਉਂਗਲੀ ਮਾਰਦਾ ਰਹਿੰਦਾ ਹੈ, ਨੋਜ਼ ਪਿਕਿੰਗ ਕਰਦਾ ਹੈ, ਉਸ ਨਾਲ ਇੰਟਰਨਲ ਇੰਜਰੀ ਹੁੰਦੀ ਹੈ ਤੇ ਫਿਰ ਨੋਜ਼ ਬਲੀਡ ਕਰਨਾ ਸ਼ੁਰੂ ਕਰ ਦਿੰਦਾ ਹੈ। ਉਸ ਤੋਂ ਇਲਾਵਾ ਡਰਾਈ ਏਅਰ ਜਾਂ ਹੀਟ ਕਰਕੇ ਵੀ ਨੋਜ਼ ਬਲੀਡ ਕਰਨਾ ਸ਼ੁਰੂ ਹੋ ਜਾਂਦਾ ਹੈ। ਕਈਆਂ ਦੇ ਵਿੱਚ ਨੱਕ ਦੇ ਵਿੱਚ ਛੋਟੇ-ਛੋਟੇ ਮਾਸ ਦੀਆਂ ਗੰਢਾਂ, ਜਿਹਨਾਂ ਨੂੰ ਆਪਾਂ ਪੋਲਿਪਸ ਆਖਦੇ ਹਾਂ, ਉਹ ਹੁੰਦੇ ਹਨ ਜਾਂ ਕੋਈ ਟਿਊਮਰ ਹੁੰਦਾ, ਉਸ ਕਾਰਨ ਵੀ ਨੋਜ਼ ਬਲੀਡ ਕਰਦਾ ਹੈ। ਤੇ ਇਸ ਤੋਂ ਬਿਨਾ ਕਈ ਜਿਹੜੇ ਬਜ਼ੁਰਗ ਲੋਕ ਹਨ, ਉਹਨਾਂ ਦੇ ਵਿੱਚ ਵੀ ਨੋਜ਼ ਬਲੀਡ ਦੇਖਣ ਨੂੰ ਮਿਲਦਾ। ਉਸ ਦੇ ਅਲੱਗ ਕਾਰਨ ਹੋ ਸਕਦੇ ਹਨ। ਸਿਸਟਮੈਟਿਕ ਡਿਜ਼ੀਜ਼, ਜਿੱਦਾਂ ਕੋਈ ਲਿਵਰ ਡਿਜ਼ੀਜ਼ ਹੋਣਾ, ਕੋਈ ਬਲੱਡ ਡਿਸਆਰਡਰਸ ਜਿੱਦਾਂ ਹੀਮੋਫੀਲੀਆ ਹੋ ਸਕਦਾ, ਇਹਨਾਂ ਕਾਰਨ ਵੀ ਨੋਜ਼ ਬਲੀਡ ਕਰ ਸਕਦਾ ਹੈ। ਹਾਈ ਬੀਪੀ ਕਾਰਨ ਨੋਜ਼ ਬਲੀਡ ਕਰ ਸਕਦਾ ਹੈ। ਇਸ ਤੋਂ ਬਿਨਾ ਉਹ ਲੋਕ ਜਿਹੜੇ ਕੁਝ ਮੈਡੀਕੇਸ਼ਨਸ ਲੈਂਦੇ ਹਨ, ਬਲੱਡ ਥਿਨਰਸ ਲੈਂਦੇ ਹਨ, ਯਾਨੀ ਕਿ ਖੂਨ ਪਤਲਾ ਕਰਨ ਦੀਆਂ ਦਵਾਈਆਂ ਖਾਂਦੇ ਹਨ, ਉਹਨਾਂ ਦੇ ਵਿੱਚ ਵੀ ਨੋਜ਼ ਬਲੀਡ ਦੇਖਣ ਨੂੰ ਮਿਲ ਸਕਦਾ ਹੈ। ਇਸ ਦੇ ਲਈ ਤੁਸੀਂ ਕਰਨਾ ਕੀ ਹੈ? ਇਸ ਤੋਂ ਪ੍ਰੀਕਾਸ਼ਨ ਦੇ ਲਈ ਤੁਸੀਂ ਸਭ ਤੋਂ ਜਿਹੜਾ ਬੇਸਿਕ ਹੈ ਕਿ ਆਪਣਾ ਜਿਹੜਾ ਸੌਫਟ ਏਰੀਆ ਨੋਜ਼ ਦਾ ਹੈ, ਉਸ ਨੂੰ ਅੱਛੀ ਤਰ੍ਹਾਂ ਇਸ ਦਾ ਪ੍ਰੈਸ ਕਰਕੇ ਰੱਖਣਾ ਹੈ 10 ਤੋਂ 15 ਮਿੰਟ ਦੇ ਲਈ। ਉਸ ਤੋਂ ਬਿਨਾ ਹੈੱਡ ਨੂੰ ਬੈਕ ਟਿਲਟ ਬਿਲਕੁਲ ਵੀ ਨਹੀਂ ਕਰਨਾ ਹੈ ਤੇ ਜਿਹੜਾ ਕੋਲਡ ਕੰਪਰੈਸ ਹੁੰਦਾ ਹੈ, ਆਈਸ ਪੈਕ ਹੁੰਦਾ ਹੈ, ਉਸ ਨੂੰ ਤੁਸੀਂ ਇਸ ਜਗ੍ਹਾ ਤੇ, ਇਸ ਤੇ ਜਾਂ ਪਿੱਛੇ ਬੈਕ ਤੇ ਕਿਤੇ ਵੀ ਅਪਲਾਈ ਕਰ ਸਕਦੇ ਹੋ। ਸਿਰ ਦੇ ਵਿੱਚ ਪਾਣੀ ਵੀ ਪਾ ਸਕਦੇ ਹੋ। ਇਸ ਤੋਂ ਬਿਨਾ ਤੁਸੀਂ ਹੋਮਿਓਪੈਥਿਕ ਮੈਡੀਸਨ ਦਾ ਸਹਾਰਾ ਲੈ ਸਕਦੇ ਹੋ, ਜਿੱਦਾਂ ਕਿ ਹੈਮਾਮੈਲਿਸ ਹੋ ਗਈ, ਫੋਸਫੋਰਸ ਹੋ ਗਈ, ਕ੍ਰੋਟੈਲਸ ਹੋ ਗਈ, ਆਰਨਿਕਾ ਹੋ ਗਈ। ਹੋਰ ਬਹੁਤ ਸਾਰੀਆਂ ਹੋਮਿਓਪੈਥਿਕ ਦਵਾਈਆਂ ਅਵੇਲੇਬਲ ਹਨ ਐਪੀਸਟੈਕਸਿਸ ਦੇ ਲਈ। ਵਧੇਰੇ ਜਾਣਕਾਰੀ ਲਈ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। Thank you so much.